ਹਾਂਜੀ, ਮੈਂ doctor A S Mann Sangrur.
Doctor A S Mann, ਸਵਾਗਤ ਹੈ। ਤੁਸੀਂ ਸੰਗਰੂਰ ਤੋਂ ਬੋਲ ਰਹੇ ਜੇ, ਉੱਥੇ ਮੇਰੇ ਖਿਆਲ ਤੁਸੀਂ ਐਨ ਜੀ ਓ ਵੀ ਚਲਾਉਂਦੇ ਜੇ।
ਹਾਂਜੀ, ਮੈਂ ਐਨ ਜੀ ਓ ਦਾ ਪ੍ਰੈਜ਼ੀਡੈਂਟ ਹਾਂ, Scientific Awareness and Social Welfare Forum sir.
ਬਹੁਤ ਅੱਛਾ, ਬਹੁਤ ਅੱਛਾ। ਕਾਫੀ ਦੇਰ ਤੋਂ ਤੁਸੀਂ ਇਹ ਸਮਾਜਿਕ ਕੰਮਾਂ ਦੇ ਵਿੱਚ ਲੱਗੇ ਹੋਏ ਜੇ, ਬਹੁਤ ਅੱਛਾ ਕੰਮ ਕਰ ਰਹੇ ਜੇ, ਕਾਬਲੇ ਤਾਰੀਫ ਹੈ ਤੁਹਾਡਾ ਕੰਮ ਮਾਨ ਸਾਹਿਬ। ਇਹ ਪਹਿਲਾਂ ਦੱਸੋ, ਆਪਾਂ ਸੰਗਰੂਰ ਲੋਕ ਸਭਾ ਸੀਟ ਦੀ ਗੱਲ ਕਰ ਰਹੇ ਹਾਂ, ਪਹਿਲਾਂ ਤੇ ਬਰੀਫਲੀ ਦੱਸਿਓ ਕਿ ਉੱਥੇ ਕੀ ਮਾਹੌਲ ਨਜ਼ਰ ਆ ਰਿਹਾ ਵਾ, ਪਹਿਲੀਆਂ ਚੋਣਾਂ ਨਾਲੋਂ ਐਰਕੀ ਕਿਵੇਂ ਮਾਹੌਲ ਫਰਕ ਹੈ?
ਹਾਂਜੀ, ਉੱਦਾਂ ਤਾਂ ਬੜਾ ਸ਼ਾਂਤਮਈ ਮਾਹੌਲ ਰਿਹਾ ਜੀ, ਇਹ ਕੋਈ ਲੜਾਈ ਝਗੜਾ ਨਹੀਂ ਹੈ, ਕੋਈ ਇਹ ਵੀ ਰਿਪੋਰਟ ਹੋਈ ਹੈ ਕਿ ਕੋਈ ਸ਼ਰਾਬ ਨਸ਼ਾ ਵਗੈਰਾ ਨਹੀਂ ਵੰਡਿਆ ਗਿਆ ਹਾਲ ਤੀਕ ਚੋਣਾਂ ਦੇ ਵਿੱਚ।
ਹੂੰ
ਇਹ ਗੱਲ ਇੱਕ ਪੋਜ਼ੀਟਿਵ ਹੈ।
ਅੱਛਾ। ਹੂੰ
ਕੰਪੀਟੀਸ਼ਨ ਜ਼ਿਆਦਾ ਹੋਣ ਕਰਕੇ ਇੱਥੇ ਚਾਰ ਦੀ ਬਜਾਏ ਪੰਜਵਾਂ ਕੰਪੀਟੀਸ਼ਨ ਸਿਮਰਨਜੀਤ ਸਿੰਘ ਮਾਨ ਵੀ ਖੜੇ ਹੋਏ ਨੇ, ਤਾਂ ਫਿਰ ਖਰਚਾ ਤਾਂ ਬਹੁਤ ਜ਼ਿਆਦਾ ਕੈਂਡੀਡੇਟ ਕਰ ਰਹੇ ਨੇ, ਕਰਨਾ ਪੈ ਰਿਹਾ ਉਹਨਾਂ ਨੂੰ।
ਜੀ। ਹੂੰ ਹੂੰ ਹੂੰ
ਕੱਲ ਤਿੰਨ ਰੋਡ ਸ਼ੋਅ ਸੀਗੇ ਜੀ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ, ਪਰ ਇਹ ਪਤਾ ਨਹੀਂ ਕਿਉਂ ਨਹੀਂ ਆਪਣੇ ਆਪ ਨੂੰ ਕੰਟਰੋਲ ਕਰ ਸਕਦੇ, ਰੋਕ ਸਕ ਸਕਦੇ।
ਹੂੰ
ਜਦੋਂ ਇੱਕ ਨੇ ਰੋਡ ਸ਼ੋਅ ਕਰਤਾ, ਦੂਜੇ ਨੇ ਕਰਤਾ, ਤੀਜੇ ਨੇ ਕਰਤਾ, ਕੋਈ ਮਤਲਬ ਨਹੀਂ ਰਹਿ ਜਾਂਦਾ ਜੀ।
ਹੂੰ ਹੂੰ ਹੂੰ
ਕਾਸ਼ ਇਹ ਰੋਡ ਸ਼ੋਅ ਤੇ ਪੈਸਾ ਲਾਉਣ ਦੀ ਬਜਾਏ ਉਹੀ ਪੈਸਾ ਲੋਕਾਂ ਦੀ ਭਲਾਈ ਤੇ ਕੋਈ ਇੱਦਾਂ ਦਾ, ਜਿਵੇਂ ਅਸੀਂ ਅੱਜ ਵਿਚਾਰ ਵਟਾਂਦਰਾ ਕਰ ਰਹੇ ਸੀ ਸੰਧੂ ਸਾਹਿਬ, ਕਿ ਮਤਲਬ ਇਹਦਾ ਆਪੋ ਆਪਣੇ ਪੈਰੋਕਾਰਾਂ ਤੋਂ, ਭਗਤਾਂ ਤੋਂ ਅਹ ਪਲਾਂਟ ਸੀ, ਦਰਖਤ ਹੀ ਲਵਾ ਦਿੰਦੇ, ਕੱਲ ਨੂੰ ਨਿਕਲ ਕੇ ਹੁੰਦੇ ਸੜਕਾਂ ਤੇ ਲੈ ਕੇ ਉਹਨਾਂ ਨੂੰ ਕਾਸ਼।
ਹੂੰ ਹਾਂ
ਤੇ ਜਾਂ ਜਿਹੜੇ ਕੱਪ ਦੇ ਕੱਪੜਿਆਂ ਦੇ ਝੰਡੇ ਝੰਡੀਆਂ ਬਣਾਈਆਂ, ਰਾਤ ਸ਼ਾਮ ਨੂੰ ਪੰਜ ਵਜੇ ਮਿਊਨਿਸਪਲ ਕਮੇਟੀ ਟਰਾਲੀਆਂ ਭਰਦੀ ਫਿਰਦੀ ਸੀ, ਉਹ ਲੋੜਵੰਦਾਂ ਨੂੰ ਕੱਪੜਾ ਉੱਦਾਂ ਵੰਡ ਦਿੰਦੇ ਕਿਸੇ ਨੂੰ, ਹਰੇਕ ਪਾਰਟੀ ਹਜ਼ਾਰ ਹਜ਼ਾਰ ਬੰਦੇ ਨੂੰ, ਗਰੀਬ ਨੂੰ।
ਹਾਂ ਹਾਂ ਬਿਲਕੁਲ ਬਿਲਕੁਲ ਠੀਕ ਹੈ,
ਇਹ ਗੱਲਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਰੋਕਣੀਆਂ ਚਾਹੀਦੀਆਂ ਜੀ ਸਖਤੀ ਨਾਲ।
ਬਿਲਕੁਲ ਠੀਕ ਹੈ। ਮਾਨ ਸਾਹਿਬ, ਮੈਨੂੰ ਇਹ ਦੱਸੋ, ਤੁਸੀਂ ਸਾਇੰਟੀਫਿਕ ਅਵੇਅਰਨੈਸ ਕ੍ਰੀਏਟ ਕਰ ਰਹੇ ਜੇ, ਸਾਫ਼ ਸੁਥਰੇ ਚੋਣ ਪ੍ਰਚਾਰ 'ਚ ਬਲੀਵ ਕਰਦੇ ਜੇ, ਖਰਚੇ ਘੱਟ ਦੇ ਵਿੱਚ ਬਲੀਵ ਕਰਦੇ ਚੋਣਾਂ ਦੇ ਵਿੱਚ, ਨੈਤਿਕਤਾ ਦੇ ਵਿੱਚ ਵਿਸ਼ਵਾਸ ਰੱਖਦੇ ਜੇ, ਇਹ ਜਿਹੜੇ ਚਾਰ ਪੰਜ ਕੈਂਡੀਡੇਟ ਖੜੇ ਆ, ਇਹਨਾਂ ਚੋਂ ਨੈਤਿਕਤਾ ਪ੍ਰਤੀ ਕੌਣ ਖਰਾ ਉਤਰਦਾ ਵਾ?
ਨੈਤਿਕਤਾ ਪ੍ਰਤੀ ਤਾਂ ਇਹਨਾਂ ਨੇ ਇਸ ਵਾਰ ਨਾ ਜੀ, ਅਸੀਂ ਪਿੰਡ ਬਚਾਓ ਪੰਜਾਬ ਬਚਾਓ ਕਮੇਟੀ ਵੱਲੋਂ ਸੈਮੀਨਾਰ ਵੀ ਕੀਤਾ ਸੀ ਇੱਕ, ਇਹਨਾਂ ਨੂੰ ਕਿਹਾ ਸੀ ਕਿ ਆਓ ਆਪਾਂ ਮੁੱਦਿਆਂ ਦੀ ਗੱਲ ਕਰੀਏ, ਕੋਈ ਨਹੀਂ ਆਇਆ ਜੀ ਸਾਰਿਆਂ ਕੈਂਡੀਡੇਟਸ ਦੇ ਵਿੱਚੋਂ।
ਹਾਂ, ਕੋਈ ਨਹੀਂ ਆਇਆ।
ਤੇ ਨੈਤਿਕਤਾ ਵਾਲੀ ਤਾਂ ਕੋਈ ਗੱਲ ਨਹੀਂ, ਮੁੱਦੇ ਕਿਸੇ ਨੇ ਕੋਈ ਨਹੀਂ ਚੁੱਕੇ, ਇੱਕ ਦੂਜੇ ਤੇ ਇਲਜ਼ਾਮਬਾਜ਼ੀ, ਇੱਕ ਪਾਰਟੀ ਚੋਂ ਛੱਡ ਕੇ ਦੂਜੇ 'ਚ, ਦੂਜੇ ਚੋਂ ਤੀਜੇ 'ਚ।
ਹੂੰ
ਮਤਲਬ ਇਸ ਵਾਰੀ ਬਹੁਤ ਦੁੱਖ ਲੱਗਿਆ ਸੰਧੂ ਸਾਹਿਬ ਕਿ ਮੁੱਦੇ ਨਹੀਂ ਚੁੱਕੇ ਜੀ ਇਹਨਾਂ ਨੇ ਕਿਸੇ ਨੇ ਵੀ।
ਅੱਛਾ, ਵੈਸੇ ਵੈਸੇ
ਤਾਂ ਨੈਤਿਕਤਾ ਦੀ ਕੀ ਗੱਲ ਕਰੀਏ, ਅਸੀਂ ਦੋ ਘੰਟੇ ਉਡੀਕਦੇ ਰਹੇ ਜੀ। ਇਹ ਸੀ ਕਿ ਖੁਦ ਜੇ ਕੈਂਡੀਡੇਟ ਆਊਗਾ ਤਾਂ ਉਹਨੂੰ ਬੋਲਣ ਦਾ ਦੇਵਾਂਗੇ ਸਮਾਂ, ਪਰ ਇੱਕ ਬਲਵਿੰਦਰ ਸਿੰਘ ਸੇਖੋਂ ਆਜ਼ਾਦ ਖੜੇ ਨੇ ਜਿਹੜੇ, ਉਹ ਆਏ ਸੀ। ਬਾਕੀ ਜਿਹੜੇ ਪੰਜ ਕੈਂਡੀਡੇਟ ਨੇ ਕੋਈ ਨਹੀਂ ਸਮਾਂ ਕੱਢ ਸਕੇ ਸੀਗੇ। ਹਾਲਾਂਕਿ ਉਹਨਾਂ ਦੀ ਉਹ ਵੋਟਾਂ ਸੀ ਡੈਮੋਕ੍ਰੈਟਿਕ ਮਨਰੇਗਾ ਫਰੰਟ ਦੀਆਂ, ਕਾਫੀ ਲੇਡੀਜ਼ ਆਈਆਂ ਸੀ, ਮਿਡ ਡੇ ਕੁੱਕ ਮੀਲ ਵਾਲੀਆਂ ਆਈਆਂ ਸੀ, ਤੇ ਪਰ ਉਹ ਨਹੀਂ, ਨੈਤਿਕਤਾ ਵਾਲੀ ਗੱਲ ਤਾਂ ਨਹੀਂ ਕੋਈ ਲੱਗੀ ਜੀ ਬਹੁਤੀ ਕਿਸੇ ਦੀ ਵੀ।
ਹੂੰ ਹੂੰ ਮੈਨੂੰ ਇਹ ਦੱਸੋ, ਤੁਸੀਂ ਮੁੱਦਿਆਂ ਦੀ ਗੱਲ ਕੀਤੀ ਆ, ਸੰਗਰੂਰ ਦੇ ਸੀਟ ਕਿ ਤਿੰਨ ਜ਼ਿਲ੍ਹਿਆਂ ਦੇ ਇਹ ਸੀਟ ਬਣੀ ਆ, ਉੱਥੋਂ ਦੇ ਮੁੱਦੇ ਹੈ ਕੀ?
ਮੁੱਦੇ ਸਭ ਤੋਂ ਵੱਡਾ ਤਾਂ ਨਸ਼ਿਆਂ ਦਾ ਜੀ। ਨਸ਼ਿਆਂ ਨਾਲ ਇੰਨੇ ਕੁ ਨੌਜਵਾਨ ਮਰ ਰਹੇ ਨੇ ਜੀ।
ਹਾਂ ਹੂੰ
ਪਿੱਛੇ ਜੇ ਦੋ ਪਿੰਡਾਂ ਦੇ ਵਿੱਚ ਦੋ ਕੁ ਮਹੀਨੇ ਪਹਿਲਾਂ ਨਕਲੀ ਸ਼ਰਾਬ ਪੀ ਕੇ ਇੰਨੇ ਮਰੇ ਨੇ।
ਹੂੰ
ਸ਼ਰਾਬ ਦਾ ਮੁੱਦਾ, ਚਿੱਟੇ ਦਾ ਮੁੱਦਾ, ਜਿਹੜਾ ਲੋਕ ਕਹਿੰਦੇ ਨੇ ਕਿ ਜਿੱਥੋਂ ਮਰਜ਼ੀ ਅਵੇਲੇਬਲ ਹੈ, ਰਿਉੜੀਆਂ ਵਾਂਗੂ ਵਿਕ ਰਿਹਾ ਜੀ।
ਹੂੰ ਹੂੰ
ਦੂਜਾ, ਜਿਹੜੇ ਨਸ਼ੇ ਤੋਂ ਬਚ ਗਏ ਉਹ ਪ੍ਰਵਾਸ ਕਰੀ ਜਾ ਰਹੇ ਆ ਜੀ, ਜਹਾਜ਼ਾਂ ਦੇ ਜਹਾਜ਼ ਭਰੇ ਕੈਨੇਡਾ ਜਾ ਰਹੇ ਆ। ਨਾਲੇ ਅਸੀਂ ਉਹਨਾਂ ਨੂੰ ਬਹੁਤ ਸਮਝਾਉਂਦੇ ਹਾਂ ਕਿ ਬੇਟਾ ਬੇਟੀ ਲਓ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਕਿਤੇ ਹੁਣ ਕੰਮ ਨਹੀਂ ਮਿਲ ਰਿਹਾ ਕੈਨੇਡਾ 'ਚ, ਤੁਸੀਂ ਨਾ ਜਾਓ।
ਹੂੰ
ਉਹ ਕਹਿੰਦੇ ਅੰਕਲ ਦੱਸੋ ਇੱਥੇ ਕੰਮ ਕੀ ਹੈ, ਇੱਥੇ ਨਾ ਅਸੀਂ ਸੇਫ ਆ ਨਾ ਕੰਮ ਹੈ।
ਹੂੰ ਹੂੰ
ਤੇ ਪ੍ਰਵਾਸ ਰੋਕਣ ਦਾ ਕੋਈ ਮੁੱਦਾ, ਜਿਹੜਾ ਕਿ ਖੇਤੀ ਪ੍ਰਧਾਨ ਸੂਬਾ ਜੀ, ਖੇਤੀ ਦੇ ਵਿੱਚ ਵੀ ਇੰਨਾ ਕੁ ਕੰਮ ਅਸੀਂ ਗਿਣਾਉਂਦੇ ਹੁੰਦੇ ਦਿੱਤਾ ਜਾ ਸਕਦਾ ਹੈ, ਪ੍ਰੋਸੈਸਿੰਗ ਮਾਰਕੀਟਿੰਗ ਕਰਕੇ ਉਹਨਾਂ ਨੂੰ ਨੌਜਵਾਨ ਮੁੰਡੇ ਕੁੜੀਆਂ ਨੂੰ, ਪਰ ਉਧਰ ਵੀ ਕੋਈ ਧਿਆਨ ਨਹੀਂ ਜੀ।
ਹੂੰ ਹੂੰ
ਸਿੱਖਿਆ ਦਾ ਮਾੜਾ ਹਾਲ ਹੈ ਜੀ। ਪ੍ਰਾਈਵੇਟ ਸਕੂਲਾਂ 'ਚ ਖੂਬ ਲੁੱਟ ਹੁੰਦੀ ਹੈ ਤੇ ਸਰਕਾਰੀ ਸਕੂਲਾਂ ਦਾ ਸਰਕਾਰੀ ਤੰਤਰ ਉੱਥੇ ਹੀ ਖੜਾ ਹੈ। ਮਤਲਬ ਬੜੀ ਚਿਰ ਦਾ ਇਲਾਹਾਬਾਦ ਹਾਈ ਕੋਰਟ ਦਾ ਫੈਸਲਾ ਆਇਆ ਹੈ ਕਿ ਸਾਰੇ ਰਾਜਨੀਤੀਵਾਨਾਂ ਦੇ, ਸਾਰੇ ਅਫਸਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ ਤੇ ਇੱਕੋ ਜਿਹੀ ਸਾਰਿਆਂ ਨੂੰ ਸਿੱਖਿਆ ਮਿਲੇ।
ਹਾਂ
ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੀ ਤਰ੍ਹਾਂ ਨੇੜੇ ਦੇ ਸਕੂਲ 'ਚ ਬੱਚੇ ਭਰਤੀ ਹੋਣ, ਇਹ ਲਾਗੂ ਕਰਿਆ ਜਾ ਸਕਦਾ ਜੀ, ਨਹੀਂ ਕੀਤਾ।
ਹੂੰ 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 ਬਿਲਕੁਲ ਠੀਕ ਹੈ। ਤੁਸੀਂ ਬਹੁਤ ਸਾਰੇ ਮਸਲੇ ਗਿਣਾਏ ਜਿਹੜੇ ਸੰਗਰੂਰ ਦੇ ਸਪੈਸੀਫਿਕ ਵੀ ਨੇ ਤੇ ਸਪੈਸੀਫਿਕ ਨਹੀਂ ਵੀ ਨੇ, ਇਹ ਕਰੀਬ ਕਰੀਬ ਪੰਜਾਬ ਸਪੈਸੀਫਿਕ ਮਸਲੇ ਆ, ਪਰ ਅਫਸੋਸ ਵੀ ਤੁਸੀਂ ਆਪਣੇ ਪਲੇਟਫਾਰਮ ਤੇ ਇਹਨਾਂ ਸਾਰਿਆਂ ਨੂੰ ਸੱਦਿਆ ਤੇ ਇਹ ਨਹੀਂ ਤੁਹਾਡੇ ਨਾਲ ਜੁੜੇ।
ਹਾਂ
ਜਾਂਦੇ ਜਾਂਦੇ ਕੋਈ ਚੋਣਾਂ ਬਾਰੇ ਕੁਝ ਲਾਸਟ ਮੈਸੇਜ ਵੋਟਰਾਂ ਨੂੰ ਦੇਣਾ ਚਾਹੋਗੇ ਮਾਨ ਸਾਹਿਬ?
ਹਾਂ, ਵੋਟਰਾਂ ਨੂੰ ਮੈਂ ਇਹੀ ਕਹਾਂਗਾ ਜੀ ਕਿ ਤੁਸੀਂ ਵੋਟ ਪਾਉਣ, ਇੱਕ ਤਾਂ ਵੋਟ ਪਾਉਣ ਜ਼ਰੂਰ ਜਾਓ।
ਹੂੰ
ਨੋਟਾ ਹਾਲ ਤਾਈਂ ਟੁੱਥਲੈਸ ਪਾਉਣ ਦਾ ਕੋਈ ਫਾਇਦਾ ਨਹੀਂ ਹੈ।
ਹੂੰ
ਤਾਂ ਇੱਕ ਤਾਂ ਕ੍ਰਿਮੀਨਲ ਨੂੰ ਵੋਟ ਨਾ ਪਾਓ।
ਹੂੰ
ਇਲੈਕਸ਼ਨ ਕਮਿਸ਼ਨ ਦਾ ਹਜੇ ਕੋਈ ਅਧਿਕਾਰ ਨਹੀਂ ਰੋਕਣ ਦਾ, ਖੜੇ ਹੁੰਦੇ ਨੇ ਉਹ ਮਰਡਰਿਸਟ, ਰੇਪਿਸਟ।
ਹੂੰ ਹੂੰ
ਇੱਕ ਜਿਹੜਾ ਮਤਲਬ ਤੁਰੰਤ ਪਾਰਟੀ ਛੱਡ ਕੇ ਦੂਜੀ ਛਾਲ ਮਾਰ ਕੇ ਉਹਨਾਂ ਨੂੰ ਸਬਕ ਸਿਖਾਉਣ ਲਈ ਉਹਨੂੰ ਵੋਟ ਨਾ ਪਾਓ, ਵੋਟ ਜ਼ਰੂਰ ਪਾਓ।
ਹੂੰ ਹੂੰ
ਤੀਜਾ, ਜਿਹੜਾ ਘੱਟ ਤੁਹਾਨੂੰ ਮੁਕਾਬਲਾ ਕਰ ਲਓ, ਤੁਸੀਂ ਬੜੇ ਸਿਆਣੇ ਹੋ ਪਿੰਡਾਂ ਵਾਲੇ ਵੀ, ਮੁਕਾਬਲਾ ਤੁਹਾਨੂੰ ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਘੱਟ ਕਰਪਟ ਹੈ, ਘੱਟ ਗਲਤ ਹੈ, ਉਹਨੂੰ ਵੋਟ ਪਾਓ।
ਹੂੰ ਹੂੰ ਸ਼ੋਰ, ਬਹੁਤ ਅੱਛਾ ਮੈਸੇਜ ਹੈ। ਡਾਕਟਰ ਏਐਸ ਮਾਨ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਵਿਊ ਪੁਆਇੰਟ ਸਾਂਝਾ ਕੀਤਾ, ਬਹੁਤ ਬਹੁਤ ਧੰਨਵਾਦ। ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡੇ ਸ਼ੋਅ ਦੇ ਵਿੱਚ ਤੁਸੀਂ ਜੁੜੇ ਰਹੋਗੇ।